ਹਾਂਜੀ ਇੱਧਰ ਖੜਾ ਜੀ ਮੈਸੀ ਦੇ ਸਕਦਾ ਤੁਸੀਂ 5245 ਡੀਆਈ ਇਹਦੀ ਫਾਊਂਡੇਸ਼ਨ ਤੇ ਤੇ ਸੌਦਾ ਟਾਇਰਾਂ ਦੀ ਜੀ ਗੱਲ ਕਰੀ ਟਾਇਰ ਮੰਗੇ ਆ ਜੀ ਤੇ ਵੇਟ ਬੂਟ ਕਸੇ ਦੇ ਸਕਦੇ ਤੁਸੀਂ ਚੈੱਕ ਕਰ ਸਕਦੇ ਹੋ ਤੇ ਮਾਡਲ ਦੀ ਜਿੱਦਗ ਲੱਗ ਰਹੀ ਮਾਡਲ ਆ ਬਤਾਤੇ ਆ ਜੀ ਕੀ ਹੈ ਜੀ ਤੇ ਇਹ ਹੈਗਾ ਸ਼ੇ ਮਾਰਕਸ ਉਹ ਲੱਗ ਪੰਜ ਹੀ ਹੈ ਰੂਟ ਮਾਰਕਸ ਵੀ ਦੇ ਸਕਦੇ ਚੈੱਕ ਕਰ ਸਕਦੇ ਬਹੁਤ ਸਾਫ ਆ ਟਾਇਰ ਜੀ ਤੇ ਅੱਗੇ ਖੜਾ ਜੀ ਪ੍ਰੀਟ ਇਹਦੇ ਤੇ ਕੰਡੀਸ਼ਨ ਦੇ ਸਕਦਾ ਟਾਇਰਾਂ ਦੀ ਜੇ ਗੱਲ ਕਰੀ ਟਾਇਰ ਇਹਦੇ ਅੱਤੇ ਆ ਜੀ ਆਪਾਂ ਮਾਡਲ ਦੀ ਜੇ ਗੱਲ ਕਰੀ 13 ਮਾਲ ਦਾ 2,60,000 ਰੁਪਏ ਦੀ ਮੰਗ ਹੈ ਟਰੈਕਟਰ ਦੀ ਦੇ ਸਕਦਾ ਜੀ ਤੇ ਬਾਕੀ ਕੋਈ ਕਮੀ ਪੇਸ਼ ਨਹੀਂ ਕਿਸੇ ਪਾਸੋਂ ਲੀਕ ਨਹੀਂ Ориジナル ਟਰੈਕਟਰ ਆ ਜੀ Ориジナル ਪੇਂਟ ਆ ਦੇ ਸਕਦਾ ਤੁਸੀਂ ਚੈੱਕ ਕਰ ਸਕਦੇ ਆ ਤੇ ਅੱਗੇ ਖੜਾ ਜੀ ਆਪਣੇ ਕੋਲੇ ਮਹਿੰਦਰਾ ਅਰਜਨ ਅਲਟਰਾਵਾਂਸਰ 55 डी ਇਹਦੀ ਵੀ ਕੰਡੀਸ਼ਨ ਦੀ ਦੇ ਸਕਦਾ ਬਿਲਕੁਲ ਸਾਫ਼ ਹਾਲ ਦਾ ਟਰੈਕਟਰ ਆ ਜੀ ਮਾਡਲ ਦੀ ਜੇ ਗੱਲ ਕਰੀਏ 8 ਮਾਡਲ 335000 ਰੁਪਏ ਡਵਾੜਾ ਡਰਦੀ ਦੇ ਸਕਦੇ ਟਾਇਰਾਂ ਦੀ ਜੇ ਗੱਲ ਕਰੀਏ 70 ਤੋਂ 75 ਰੁਪਏ ਟਾਇਰ ਆ ਇਹ ਅਗਲੇ ਤੇ ਪਿਛਲੇ ਤੇ 3400 ਰੁਪਏ ਲੱਗ ਗਈ ਹੈ ਐਨ ਕੋਕਾ ਵੀਜ਼ਾ ਅੱਗੇ ਦੇਖ ਸਕਦੇ ਫਾਰਮ ਟਰੈਕ 65 ਜੀਪ ਆਈ ਖੜਾ ਜੀ ਇਹਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਟਾਇਟਾ ਪਾ ਦੇ ਸਕਦੇ ਤੁਸੀਂ ਟਾਇਰਾਂ ਦੀ ਕੰਡੀਸ਼ਨ ਤੇ ਬਾਕੀ ਕੀ ਹੈ ਬਸ ਇਹ ਲਈ ਇੱਕ ਸ਼ੀਗ ਨਹੀਂ ਹੈਗਾ ਜੀ ਤੇ ਬਹੁਤ ਸਾਫ ਵਾਲ ਦੇ ਵਿੱਚ ਜੀ 8 ਮਾੜਲਾ 3 ਲੱਖ 25000 ਬਿੜਵਾ ਦਾ ਟਰੈਕਟਰ ਦੀ ਦੇ ਸਕਦਾ ਤੁਸੀਂ ਮਾੜ ਦੇ ਗੱਲ ਕਰੇ 8 ਮਾੜਲਾ ਇਹ ਤੇ ਪੰਜਾਬ ਨੰਬਰ ਆ ਜੀ ਸਾਡਾ origignal ਟਰੈਕਟਰ ਆ ਇਹ ਸਾਰਾ ਤੇ ਰੰਗ ਰੂਪ ਦੇ ਇਸ ਚੈੱਕ ਕਰ ਸਕਦੇ ਕਿਸੇ ਵਾਸਤੇ ਕੋਈ ਪੇੜ ਨਹੀਂ ਹੋਇਆ ਹੈਗਾ ਜੀ ਛਤਰੀ ਸ਼ੋਰੀ ਲੱਗੀ ਹੈ ਔਰ ਓਕੇ ਆ ਜੀ ਤੇ ਅੱਗੇ ਖੜਾ ਇਹ ਸ਼ਰਾ ਇਹ ਸ਼ਰਾ ਪੰਜਾਬ ਨੰਬਰ ਆ ਇਹ ਦੇ ਸਕਦਾ ਤੁਸੀਂ ਨਾ ਮਾਰਦਾ ਇਹ 1,45,000 ਰੁਪਏ ਦੀ ਮੰਗ ਦਾ ਟਰੈਕਟਰ ਦੀ ਦੇ ਸਕਦੇ ਸੀ ਬਿਲਕੁਲ ਸਾਫ ਹਾਲਤ ਚ ਉਹ ਟੈਕਾ ਜੀ origignal ਟਰੈਕਟਰ ਇਹ ਦੇ ਸਕਦੇ ਤੁਸੀਂ ਇਧਰ ਮਹਿੰਦਰਾ ਖੜਾ ਜੀ 265 DI ਤੇ ਇਹ 93 ਮਾਡਲ ਹੈ ਜੀ 1,45,000 ਰੁਪਏ ਦੀ ਮੰਗ ਆ ਕੰਡੀਸ਼ਨ ਤੁਸੀਂ ਦੇਖ ਸਕਦੇ ਬਿਲਕੁਲ ਸਾਫ ਹਾਲਤ ਦੇ ਵਿੱਚ ਜੀ ਹਾਂ ਦੇਖ ਸਕਦਾ ਮਾਤਰਾ ਮਹਿੰਦਰਾ ਖੜਾ 265 DI 93 ਮਾਡਲ 1 ਲੱਖ 45 ਹਜ਼ਾਰ ਬਿਡ ਮਾਰ ਟਰੈਕ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਬਿਲਕੁਲ ਸਾਫ ਆ ਟਰੈਕਟਰ ਆ ਜੀ ਇਧਰ ਖੜਾ ਜੀ ਸੋਨ ਵਾਲੀ ਕ ਇੰਟਰਨੈਸ਼ਨਲ DI 35 ਹਾਂ ਹਾਂਜੀ ਭਾਈ ਦੱਸਿਆ ਤੇ ਮਾਰੇ ਬਣਾਇਆ ਇਹ ਬਈ ਡਬਲ ਕਲੱਚ ਆ ਡਬਲ ਕਲੱਚ ਆ ਠੀਕ ਆ ਜੀ ਹਾਂ ਜੀ ਸਾਰਾ ਟਰੈਕਟਰ ਜਮਾ ਓਕੇ ਆ ਤੇ ਬੈਟਰੀ ਬੁਲਰੀ ਬੈਟਰੀ ਬੁਲਰੀ ਨਵੀਂ ਆ ਬਈ ਸਾਰਾ ਗੇਅਰ ਦੀ ਗਾਰੰਟੀ ਆ ਫੁੱਲ ਗਾਰੰਟੀ ਆ ਜਮਾ ਕੇ ਬਸ ਲੀਕ ਛੀਕ ਤਾਂ ਨਹੀਂ ਆ ਨਾ ਨਾ ਜਮਾ ਸੁੱਕਾ ਟਰੈਕਟਰ ਆ ਜਾਰੇ ਬਸ ਆ ਠੀਕ ਆ ਜੀ ਹਾਂ ਜੀ ਬਹੁਤ ਤਕੜਾ ਵਧੀਆ ਟਰੈਕਟਰ ਆ ਦੇਖ ਸਕਦਾ ਮੈਂ ਪਰ ਉਹ ਤੁਸੀਂ ਕੰਡੀਸ਼ਨ ਦੇ ਸਕਦਾ ਮਗਰਾਡ ਰੋਡ ਬਿਲਕੁਲ ਸਾਫ ਹੈ ਹਨਾ ਬਈ ਤੇ ਕਾਗਜ਼ ਪੱਤਰ ਓਕੇ ਆ ਬਈ ਜਮਾ ਓਕੇ ਆ ਬਈ ਦੂਜੇ ਨਾਲ ਠੀਕ ਆ ਜੀ ਓਰੀਜਨਲ ਟਰੈਕਟਰ ਆ ਸਾਰਾ ਓਰੀਜਨਲ ਸਾਰਾ ਓਰੀਜਨਲ ਟਰੈਕਟਰ ਠੀਕ ਆ ਜੀ ਸਾਰਾ ਰੀਨਲ ਆ ਦੇ ਸਕਦੇ ਤੁਸੀਂ ਟਾਇਰਾਂ ਦੀ ਜੀ ਗੱਲ ਕਰੀਏ ਵੀਰੇ ਆ ਟਾਇਰ ਮੂਹ ਤੇ ਹੈਗੇ 45 ਕੇ ਪੈਸੇ ਹਾਂ ਮਗਰ ਲੈ ਵੀ ਇਨੇ 45 50 ਪੈਸੇ ਮੰਗ ਲੈ ਬਾਕੀ ਕੋਈ ਕਮੀ ਪੇਸ਼ ਨਾ ਨਾ ਕੋਈ ਕਮੀ ਪੇਸ਼ ਨਹੀਂ ਠੀਕ ਆ ਜੀ ਮਾਡਲ ਦੀ ਜੀ ਗੱਲ ਕਰੀਏ ਵੀਰੇ ਇਹਦੇ ਮਾਡਲ ਦੀ ਜੀ ਗੱਲ ਕਰੀਏ ਮਾਡਲ 2010 ਆ ਬਈ 2010 ਮਾਡਲ ਆ ਡਿਮਾਂਡ ਕੀ ਹੈ ਵੀਰੇ ਡਿਮਾਂਡ ਬਾਈ 2 ਲੱਖ 70 ਹਜ਼ਾਰ ਦਾ ਮੰਗੀ ਠੀਕ ਆ ਜੀ ਜਿਹੜਾ ਆਪਣੀ ਵੀਡੀਓ ਦੇਖ ਕੇ ਆ ਵੀਰੇ ਹਾਂ ਕੋਈ ਮਾਨ ਤਨ ਦਾ ਜਰੂਰ ਪੂਰਾ ਫੋਲ ਕਰਾਂਗੇ ਬਾਈ ਠੀਕ ਆ ਤੇ ਨੰਬਰ ਬੋਲ ਦੋ ਵੀਰੇ 98553 98553 76870 76870 ਇੱਕ ਹੀ ਨੰਬਰ ਆ ਵੀਰੇ ਇੱਕੋ ਹੀ ਨੰਬਰ ਆ ਠੀਕ ਆ ਜੀ ਹਾਂ ਠੀਕ ਲਓ ਵੀ ਮਿੱਤਰੋ ਦਿਖਾ ਦਿੰਨੇ ਇੱਕ ਵਾਰੀ ਫੇਰ ਨਗਰਵਾ ਦਿੰਨੇ ਆ ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਨੇ ਆ ਇਹ ਟਰੈਕਟਰ ਸੇਲ ਹੈ ਵੀ ਬਾਈ ਦਾ ਨੰਬਰ ਵੀ ਬੋਲਦਾ ਉਸ ਨੰਬਰ ਤੇ ਸਾਰੀ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਹੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਜਿਹੜੇ ਨਵੇਂ ਜੋੜੇ ਵੀਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਾਂ ਜੀ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਜੀ ਉਹਦਾ ਫੋਲ ਮੰਤਾਨ ਵੀ ਕੀਤਾ ਜਾਊਗਾ ਜੀ ਤੇ